ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਰਦੂਲਗੜ੍ਹ ਦੇ ਵਿੱਚ ਖੜੇ ਹਾਂ MR furniture house ਵਾਲਿਆਂ ਕੋਲੇ। ਸੋ ਬਾਈ ਹੋਰਾਂ ਨੇ ਬਹੁਤ ਵੱਡੇ ਆਫਰ ਲਾ ਰੱਖੇ ਨੇਗੇ, ਲੱਖ ਲੱਖ ਰੁਪਏ ਦਾ ਸਮਾਨ ਸਿਰਫ 50-50 ਹਜ਼ਾਰ ਰੁਪਏ ਦੇ ਵਿੱਚ ਕੰਬੋ ਬਣਾ ਕੇ ਦੇ ਰਹੇ ਨੇ ਤੇ ਨਾਲ ਤੁਹਾਨੂੰ ਬਹੁਤ ਸਾਰੇ ਢੇਰ ਸਾਰੇ ਗਿਫਟ ਵੀ ਦੇ ਰਹੇ ਨੇਗੇ। ਗੱਲਬਾਤ ਕਰਾਂਗੇ, ਨਾਲੇ ਤੁਹਾਨੂੰ ਕੰਬੋ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਉਹਨਾਂ ਬਾਰੇ ਦੱਸਾਂਗੇ ਤੇ ਬਾਕੀ ਕੀ ਕੀ ਨਾਲ ਗਿਫਟ ਦੇਣਗੇ ਉਹਨਾਂ ਬਾਰੇ ਵੀ ਦੱਸਾਂਗੇ। ਬਾਕੀ ਨੰਬਰ ਆ ਜਿਹੜਾ ਬਾਈ ਹੋਰਾਂ ਦਾ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰ ਦਾਂਗੇ, ਤੁਸੀਂ ਕਾਲ ਕਰਕੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਕੋਲੇ ਸਰਦੂਲਗੜ੍ਹ ਦੇ ਵਿੱਚ ਵਿਜ਼ਿਟ ਕਰਕੇ ਰੋੜਕੀ ਰੋਡ ਦੇ ਉੱਪਰ ਸਾਰੇ ਕੰਬੋ ਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਹੋਰ ਵੀ ਵਾਸ਼ਿੰਗ ਮਸ਼ੀਨਾਂ, ਫਰਿੱਜ ਵਗੈਰਾ ਕੁਝ ਵੀ ਇਹਨਾਂ ਤੋਂ ਪਰਚੇਸ ਕਰ ਸਕਦੇ ਹੋ। ਆਓ ਤੁਹਾਨੂੰ ਦਿਖਾਉਣੇ ਆ, ਨਾਲੇ ਦਿੰਦੇ ਆ ਜਾਣਕਾਰੀ ਜਿਹੜੇ ਜਿਹੜੇ ਪ੍ਰੋਡਕਟ ਇਹਨਾਂ ਕੋਲ ਮਿਲਦੇ ਨੇ। ਸੋ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀ, ਬਾਈ ਹੋਰਾਂ ਨੇ ਬਹੁਤ ਵੱਡੇ ਵੱਡੇ ਆਫਰ ਲਾ ਰੱਖੇ ਨੇ ਵਾਸ਼ਿੰਗ ਮਸ਼ੀਨ, ਫਰਿੱਜ ਸਾਰੇ ਕਾਸੇ ਦੇ ਉੱਪਰ। ਸੋ ਬਾਈ, ਕਿਹੜੇ ਕਿਹੜੇ ਆਫਰ ਲਾ ਰੱਖੇ ਨੇ ਜੀ ਅੱਜ ਆਪਾਂ ਨੇ?
ਆਪਾਂ ਬਾਈ ਜੀ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਆਪਾਂ ਕੰਬੋ ਪੈਕੇਜ ਦੇ ਰਹੇ ਹੈਗੇ, ਬੈੱਡ ਹੋ ਗਿਆ, ਗੱਦਾ, ਸੋਫਾ ਵਗੈਰਾ ਹੋ ਗਿਆ, ਉਹਦੇ 'ਚ ਆਪਣੀ ਪੇਟੀ ਵੀ ਐਡ ਆ ਗਈ।
ਠੀਕ ਹੈ ਜੀ।
ਤੁਸੀਂ ਉਹਦੇ ਸਾਡੇ ਕੋਲੋਂ ਪੇਟੀ ਅਲਮਾਰੀ ਵੀ ਸਾਡੇ ਤੋਂ ਤੁਸੀਂ ਲੈ ਸਕਦੇ ਹੋ। ਜਿਹੜਾ ਕੰਬੋ ਹੈ, ਬਹੁਤ ਵਧੀਆ ਪੇਟੀ ਹੈ, ਹੈਵੀ ਪੇਟੀ ਹੈਗੀ। ਫਿਰ ਉਹ 'ਚ ਲੱਕੜ ਦੀ ਅਲਮਾਰੀ ਤੇ ਤੁਸੀਂ ਸਾਡੇ ਤੋਂ ਲੋਹੇ ਦੀ ਅਲਮਾਰੀ ਵੀ ਲਿਜਾ ਸਕਦੇ ਹੋ ਕੰਬੋ ਦੇ ਵਿੱਚ। ਫਿਰ ਕੂਲਰ ਹੋ ਗਿਆ, ਤੁਹਾਨੂੰ ਉਹ ਵੀ ਅਸੀਂ ਦਿਖਾ ਰਹੇ ਹੈਗੇ, ਕੂਲਰ ਦੀ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ।
ਕੂਲਰ ਆ ਇੱਕ 3 ਆਪਣਾ 5 ਸੀਟਰ ਸੋਫਾ ਜੀ, ਹੈ ਨਾ?
5 ਸੀਟਰ ਸੋਫਾ, ਉਹ ਵੀ ਕਾਰਨਰ ਬਾਬਲੇ ਕੂਲਰ ਕੱਢੋ ਆ।
ਤੇ ਪਲੱਸ ਨਾਲ ਇੱਕ ਬੈੱਡ ਨੇ ਉਹਦੇ ਵਿੱਚ। ਸੋ ਜਿਹੜਾ ਇਹ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਬਾਈ ਹੋਰ ਕਹਿੰਦੇ ਉਹਨੂੰ ਇੱਕ ਡਿਨਰ ਸੈੱਟ ਆ ਜਿਹੜਾ ਫ੍ਰੀ ਆਫ ਕਾਸਟ ਗਿਫਟ ਦਿੱਤਾ ਜਾਊਗਾ। ਘੱਟੋ ਘੱਟ ਲੱਖ ਸਵਾ ਲੱਖ ਰੁਪਏ ਦਾ ਜਿਹੜਾ ਸਮਾਨ ਆ ਤੁਹਾਨੂੰ ਸਿਰਫ 54,000 ਰੁਪਏ ਦੇ ਵਿੱਚ ਬਾਈ ਹੋਰ ਇੱਥੋਂ ਦੇਣਗੇ, ਇਹ ਪੂਰਾ ਕੰਬੋ ਪੈਕੇਜ ਬਣਾ ਕੇ, ਜਿਹਦੇ ਵਿੱਚ ਜੇ ਕਿਸੇ ਨੇ ਵਿਆਹ ਸ਼ਾਦੀ ਦੇ ਵਿੱਚ ਸਮਾਨ ਦੇਣਾ ਤਾਂ ਕੁਝ ਵੀ ਐਕਸਟਰਾ ਖਰੀਦਣ ਦੀ ਲੋੜ ਨਹੀਂ, ਪੂਰੇ ਦਾ ਪੂਰਾ ਕੰਬੋ ਤੁਸੀਂ ਉਹਨਾਂ ਨੂੰ ਦੇ ਸਕਦੇ ਹੋਗੇ। ਤੇ ਬਾਕੀ ਵਾਸ਼ਿੰਗ ਮਸ਼ੀਨ, ਫਰਿੱਜ ਤੇ ਹੋਰ ਕਾਫੀ LEDਆਂ ਵਗੈਰਾ ਜਿੰਨਾ ਵੀ ਸਮਾਨ ਹੈਗਾ ਸਾਰੇ ਦੇ ਉੱਪਰ ਬਹੁਤ ਵੱਡੇ ਆਫਰ ਲਾ ਰੱਖੇ ਨੇ। ਕੱਲੇ ਕੱਲੇ ਆਫਰ ਦੀ ਜਾਣਕਾਰੀ ਦੇਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਸੋ ਬਾਈ, ਵਾਸ਼ਿੰਗ ਮਸ਼ੀਨਾਂ ਦੇ ਉੱਪਰ ਕੀ ਆਫਰ ਚੱਲ ਰਿਹਾ ਹੈਗਾ?
ਵਾਸ਼ਿੰਗ ਮਸ਼ੀਨ ਦੇ ਉੱਤੇ ਬਾਈ ਜੀ ਇਸ ਟਾਈਮ ਜਿਹੜਾ ਆਫਰ ਚੱਲ ਰਿਹਾ ਹੈਗਾ, ਹਰ ਇੱਕ ਵਾਸ਼ਿੰਗ ਮਸ਼ੀਨ ਦੇ ਉੱਤੇ ਜ਼ੀਰੋ ਡਾਊਨ ਪੇਮੈਂਟ ਤੇ ਅਸੀਂ ਉਹਨੂੰ ਚੁਕਵਾ ਦੇਣੀ ਹੈਗੀ। ਦੂਸਰੀ ਗੱਲ, 10 ਸਾਲ ਦੀ ਇਹਦੀ ਗਾਰੰਟੀ ਵਾਰੰਟੀ ਹੈ, ਜੋ ਵੀ ਵਾਸ਼ਿੰਗ ਮਸ਼ੀਨ ਲਓਗੇ।
ਸੋ ਇੱਕ ਬਾਈ, ਕਿਸੇ ਦਾ ਕਈ ਵਾਰੀ ਬਜਾਜ ਜਾਂ HDB finance ਦੇ ਕਾਰਡ ਨੇ ਉਹ ਬੰਦ ਹੋ ਜਾਂਦੇ ਨੇ ਹਨਾ, ਕਿਸੇ ਨਾ ਕਿਸੇ ਕਾਰਨ ਕਰਕੇ, ਤੇ ਉਹਨਾਂ ਨੂੰ ਤਾਂ ਫਾਈਨੈਂਸ ਕਰਾਉਣ ਦੀ ਦਿੱਕਤ ਆ ਕਿਉਂਕਿ ਮੌਕੇ ਤੇ ਕਈ ਵਾਰੀ ਕੈਸ਼ ਨਹੀਂ ਹੁੰਦਾ ਉਹਨਾਂ।
ਜੀ ਬਾਈ ਜੀ, ਜੀ ਜੀ,
ਸੋ ਉਹਨਾਂ ਦਾ ਕਿਵੇਂ ਕਰਾਂਗੇ ਆਪਾਂ ਹੱਲ?
ਬਿਲਕੁਲ ਬਿਲਕੁਲ। ਬਾਈ ਜੀ, ਜਿਹੜੇ ਬੰਦੇ ਦਾ 20 ਕਿਲੋਮੀਟਰ ਤੱਕ ਦਾ ਸਾਡੇ ਸਰਦੂਲਗੜ੍ਹ 'ਚ ਏਰੀਆ ਪੈਂਦਾਗਾ, ਉਹਨੂੰ ਬਜਾਜ ਤੇ HDB card ਬੰਦ ਹੋਣ ਤੇ ਅਸੀਂ ਉਹਨੂੰ ਵੀ ਕਿਸ਼ਤਾਂ ਤੇ ਸਮਾਨ ਦੇਵਾਂਗੇ। ਕਸਟਮਰ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਕਿਸ਼ਤਾਂ ਦੇ ਉੱਤੇ ਹੀ ਸਮਾਨ ਦਿੱਤਾ ਜਾਊਗਾ।
ਉਹਦੇ ਉੱਤੇ ਜ਼ਿਆਦਾ ਮਹਿੰਗਾ ਤਾਂ ਨਹੀਂ ਪੈਂਦਾ?
ਨਹੀਂ, ਕੋਈ ਜ਼ਿਆਦਾ ਮਹਿੰਗਾ ਨਹੀਂ ਪੈਂਦਾ, ਜਿਸ ਤਰ੍ਹਾਂ ਬਜਾਜ ਤੇ HDB ਤੇ ਪੈਂਦਾ ਉਸ ਤਰ੍ਹਾਂ ਹੀ ਉਹਦੇ ਤੇ ਪੈਂਦਾ ਜੀ।
ਉਸੇ ਤਰ੍ਹਾਂ ਹੀ ਪੈਣਾ। ਤੇ ਬਾਕੀ ਕਸਟਮਰ ਨੂੰ ਡਿਲੀਵਰੀ ਦੇ ਚਾਰਜੇਸ ਕਿੰਨੇ ਕੁ ਪੈ ਜਾਣਗੇ ਜੇ ਕੋਈ ਘਰੇ ਬੈਠੇ ਮੰਗਾਉਣੀ ਆ?
ਬਾਈ ਡਿਲੀਵਰੀ ਜੇ ਬੰਦਾ ਪੇਜ ਨੂੰ ਲਾਈਕ ਕਰੂਗਾ ਤੇ ਵੀਡੀਓ ਨੂੰ ਸ਼ੇਅਰ ਕਰੂਗਾ, ਫ੍ਰੀ ਆਫ ਕਾਸਟ ਉਹਨੂੰ ਡਿਲੀਵਰੀ ਦਿੱਤੀ ਜਾਊਗੀ, ਕਿਸੇ ਤਰ੍ਹਾਂ ਦਾ ਕੋਈ ਬੰਦੇ ਤੋਂ ਖਰਚਾ ਨਹੀਂ ਲੈ।
ਠੀਕ ਹੈ ਜੀ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਾਈ ਨੂੰ ਸਕਰੀਨਸ਼ਾਟ ਦਿਖਾਉਣਾ ਆ ਕੇ, ਜਿਸ ਨਾਲ ਤੁਹਾਨੂੰ ਜਿੰਨੀ ਵੀ ਇਹਦੀ 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਵਾਸ਼ਿੰਗ ਮਸ਼ੀਨ ਜਾਂ ਕੰਬੋ ਜਾਂ ਕੋਈ ਵੀ ਚੀਜ਼ ਖਰੀਦਦੇ ਹੋ, ਉਹਦੀ ਡਿਲੀਵਰੀ ਹੈ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾਊਗੀ। ਤੇ ਬਾਕੀ ਅੱਗੇ ਆ ਜਾਓ ਬਾਈ, ਆਹ ਤੁਹਾਨੂੰ ਇੱਧਰ ਡਿਨਰ ਸੈਟ, ਆਪਣਾ ਡਾਈਨਿੰਗ ਟੇਬਲ ਵਗੈਰਾ ਤੇ ਡਬਲ ਡੋਰ ਫਰਿੱਜ ਨੇ ਇੱਧਰ।
ਡਾਈਨਿੰਗ ਮਿਲ ਜਾਣਗੇ ਬਾਈ ਜੀ, ਡਬਲ ਡੋਰ ਫਰਿੱਜ ਵਗੈਰਾ, ਸਿੰਗਲ ਫਰਿੱਜ, ਜੋ ਵੀ ਸਾਡੇ ਤੋਂ ਲਿਜਾ ਸਕਦੇ ਹੋ ਤੁਸੀਂ। ਹਰ ਇੱਕ ਫਰਿੱਜ ਦੇ ਉੱਤੇ ਕਾਫੀ ਡਿਸਕਾਊਂਟ ਦਿੱਤਾ।
ਤੋਂ ਫਰਿੱਜਾਂ ਦੇ ਉੱਪਰ ਵੀ ਬਹੁਤ ਵੱਡੇ ਆਫਰ ਲੱਗੇ ਹੋਏ ਨੇ। ਸੋ ਬਾਈ, ਕੀ ਕੀ ਆਫਰ ਨੇ ਆਪਣੇ ਫਰਿੱਜਾਂ ਦੇ ਉੱਪਰ ਜੀ?
ਪਹਿਲਾਂ ਤਾਂ ਬਈ ਆਪਣੇ ਕੋਲੇ ਫਰਿੱਜ ਨੇ 180 ਲੀਟਰ ਤੋਂ ਲੈ ਕੇ ਤੁਸੀਂ 300 ਲੀਟਰ ਤੱਕ ਲੈ ਸਕਦੇ ਹੋ, ਕੋਈ ਦਿੱਕਤ ਨਹੀਂ, ਸਿੰਗਲ ਡੋਰ ਜਾਂ ਡਬਲ ਡੋਰ।
ਤੇ ਕੰਪਨੀ ਕਿਹੜੀ ਕਿਹੜੀ ਮਿਲ ਜਾਂਦੀ ਹੈ ਬਾਈ ਆਪਣੇ ਕੋਲ?
ਕੰਪਨੀ ਗੋਦਰੇਜ ਪਈ ਹੈ, ਲੋਇਡ ਪਈ ਹੈ, ਵੋਲਟਾਸ ਪਈ ਹੈ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਔਰ ਜਿਹੜਾ ਮਰਜ਼ੀ ਫਰਿੱਜ ਲੈ ਲਓ।
ਠੀਕ ਹੈ ਜੀ,
ਉਹਦੀ ਜਿਹੜੀ EMI ਹੈ, 1000 ਰੁਪਇਆ ਵੀ ਬਣਵਾ ਸਕਦਾ, 1500 ਵੀ ਬਣਵਾ ਸਕਦਾ ਕਸਟਮਰ, 2000 ਵੀ ਬਣਵਾ ਸਕਦਾ ਗਾ। ਇਹਦੇ ਤੇ ਵੀ ਅਸੀਂ ਉਹੀ ਆਫਰ ਲਾ ਰਹੇ ਹਾਂ ਵੀ ਜੇ ਕਿਸੇ ਕਸਟਮਰ ਦਾ ਕਾਰਡ ਬੰਦ ਹੋਵੇ ਤਾਂ ਅਸੀਂ ਉਹਨੂੰ ਫਰਿੱਜ ਵੀ ਉਸੇ ਤਰ੍ਹਾਂ ਹੀ ਦੇ ਦਾਂਗੇ ਜਿਵੇਂ ਪਹਿਲਾਂ ਵਾਸ਼ਿੰਗ ਮਸ਼ੀਨ ਤੇ ਕੀਤਾ ਸੀ।
ਫਾਈਨੈਂਸ ਕਰ ਦਾਂਗੇ ਆਪਾਂ ਮਤਲਬ।
ਫਾਈਨੈਂਸ ਕਰ ਦਾਂਗੇ, ਨਾਰਾਜ਼ ਨਹੀਂ ਕਿਸੇ ਨੂੰ ਕਰਦੇ ਹੈਗੇ।
ਠੀਕ ਹੈ ਜੀ,
ਕਾਰਡ ਜਿਹੜਾ ਮਰਜ਼ੀ, ਚਾਹੇ HDB ਬੰਦ ਹੋਵੇ ਚਾਹੇ ਬਜਾਜ ਬੰਦ ਹੋਵੇ, ਫਾਈਨੈਂਸ ਕਸਟਮਰ ਦਾ ਹੋਊਗਾ।
ਠੀਕ ਆ ਬਾਈ।
ਬ੍ਰਾਂਡ ਜਿਹੜਾ ਮਰਜ਼ੀ ਲੈ ਲਓ, ਸਿੰਗਲ ਲੈ ਲਓ, ਡਬਲ ਡੋਰ ਲੈ ਲਓ।
ਸੋ ਆਇਆ ਬਾਈ, ਨੇੜੇ ਕਰਕੇ ਦਿਖਾ ਦੇ ਮਾੜੇ ਫਰਿੱਜ ਆਪਣੇ ਖੋਲ ਖੋਲ ਕੇ।
ਔਰ ਹਰੇਕ ਫਰਿੱਜ ਦੀ 10-10 ਸਾਲ ਦੀ ਜਿਹੜੀ ਵਾਰੰਟੀ ਹੈ, ਹਰੇਕ ਬ੍ਰਾਂਡ ਦਾ ਫਰਿੱਜ ਮਿਲੂਗਾ, ਸਿੰਗਲ ਲੈ ਲਓ, ਡਬਲ ਲੈ ਲਓ, 1 ਸਟਾਰ ਲਓ, 2 ਸਟਾਰ ਲਓ, 3 ਸਟਾਰ ਲਓ।
ਇਹ ਸਿੰਗਲ। ਠੀਕ ਹੈ ਜੀ, ਆ ਜਾਓ, ਆਪਾਂ ਤੁਹਾਨੂੰ ਗਾਹਾਂ ਡਬਲ ਡੋਰ ਫਰਿੱਜ ਵੀ ਦਿਖਾਉਣੇ ਆ ਬਾਈ ਖੋਲ ਕੇ।
ਹਾਂ, ਡਬਲ ਡੋਰ ਵੀ ਮਿਲ ਜੂਗਾ, ਸਿੰਗਲ ਲੈ ਲਓ, ਡਬਲ ਲੈ ਲਓ, ਸਾਰਾ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ।
ਇਹ ਡਬਲ ਡੋਰ ਨੇਗੇ।
ਇਹ ਡਬਲ ਡੋਰ ਹੈ, ਇਹ ਸਿੰਗਲ ਡੋਰ ਆ ਗਿਆ ਗੋਦਰੇਜ ਦੇ ਵਿੱਚ, 3 ਸਟਾਰ ਫਰਿੱਜ ਹੈ, ਬਹੁਤ ਵਧੀਆ ਕੁਆਲਿਟੀ 'ਚ ਹੈ। ਕਲਰ ਆਪਸ਼ਨ ਵੀ ਬਹੁਤ ਹੈ ਫਰਿੱਜ ਦੀ ਆਪਣੇ ਕੋਲ।
ਸੋ ਬਾਈ, ਇੱਧਰ ਕਿ ਜਿਵੇਂ LED panel ਪਏ ਨੇ, ਇਹ ਕੀ ਰੇਟ 'ਚ ਮਿਲ ਜਾਣਗੇ?
ਦੇਖੋ ਬਾਈ ਜੀ, LED panel ਆ ਜਿਹੜਾ, ਮੈਂ ਤੁਹਾਨੂੰ ਦੱਸਦਾ ਵੀ ਆਪਣੇ ਕੋਲ LED panel ਤੇ ਹੋਰ ਕੀ ਪੈਨਲ 'ਚ ਫਰਕ ਹੈ। ਜ਼ਿਆਦਾਤਰ ਜਿਹੜੇ LED panel ਹੁੰਦੇ ਆ ਨਾ, ਆਮ ਦੁਕਾਨ ਤੇ ਤੁਸੀਂ ਦੇਖੋਗੇ, ਉਹ ਗੱਤੇ ਦੇ ਹੁੰਦੇ ਆ, ਜਿਹੜੇ ਅੱਜ ਕੱਲ੍ਹ ਅਲਮਾਰੀ ਚੱਲ ਰਹੀ ਹੈ ਪਾਰਟੀਕਲ ਬੋਰਡ 'ਚ ਭਰ ਦਿੰਦਾ।
ਹਾਂ, ਵਿੱਚੋਂ ਭਰ ਦਿੰਦੇ ਨੇ ਗੁੱਦੀ ਜੀ।
ਇਹ ਆਪਣਾ ਜਿਸ ਤਰ੍ਹਾਂ ਤੁਸੀਂ ਘਰੇ ਤਿਆਰ ਕਰਾ ਲਿਆ ਨਾ ਆਪਦੀ ਸੰਤੁਸ਼ਟੀ ਨਾਲ, ਪਿਓਰ ਬੋਰਡ ਦਾ ਤੇ ਪਲਾਈ ਦਾ ਔਰ 0.8 ਦਾ ਤੇ 1 mm ਦਾ ਸਨਮੈਕਾ ਲੱਗਿਆ ਹੋਇਆ।
ਪਿਓਰ ਬੋਰਡ ਦਾ ਬਣਿਆ ਹੋਇਆ।
ਤੁਸੀਂ ਜਿਸ ਤਰ੍ਹਾਂ ਮਰਜ਼ੀ ਤਿਆਰ ਕਰਵਾਓ, ਕੋਈ ਦਿੱਕਤ ਨਹੀਂ।
ਠੀਕ ਹੈ ਜੀ,
ਜਿਵੇਂ LED panel ਹੋ ਗਏ, ਇਸ ਤਰ੍ਹਾਂ ਹੀ ਅਸੀਂ ਪ੍ਰੈਸ ਟੇਬਲ ਤਿਆਰ ਕਰਦੇ ਹਾਂ।
ਪ੍ਰੈਸ ਟੇਬਲ ਆ ਗਈ ਜੀ।
ਆ ਦੇਖੋ, ਪ੍ਰੈਸ ਟੇਬਲ ਨਾ ਕਸਟਮਰ ਸਾਡੇ ਤੋਂ ਆਪਦੇ ਹਿਸਾਬ ਨਾਲ ਰੈਡੀ ਕਰਵਾ ਸਕਦਾ, ਵਿੱਚ ਵੀ ਸਰਮੈਕਾ ਲੱਗਿਆ ਹੋਇਆ ਪ੍ਰੈਸ ਟੇਬਲ ਦੇ,
ਸੋ ਨਹੀਂ, ਵਿੱਚ ਬਾਈ ਪੇਂਟ ਮਾਰਿਆ ਹੁੰਦਾ ਵਾਈਟ ਜਾਂ ਉਹ ਪੁੱਟੀ ਚੜਾ ਕੇ ਇਹਨਾਂ ਨੇ ਸਰਮੈਕਾ ਲਾਇਆ।
ਪੇਂਟ ਮਾਰਿਆ ਹੁੰਦਾ। ਬਾਕੀ ਇਹ ਆਪ ਦਾ ਆਪਣਾ ਆਪ ਦਾ ਬਣਿਆ ਹੋਇਆ ਪ੍ਰੈਸ ਟੇਬਲ ਆ। ਦੇਖੋ, ਡਿਜ਼ਾਈਨਿੰਗ ਤੁਹਾਨੂੰ ਐਵੇਂ ਦੀ ਕਿਤੇ ਮਿਲੂਗੀ ਨਹੀਂ ਪ੍ਰੈਸ ਟੇਬਲਾਂ ਦੀ, ਬਹੁਤ ਸੋਹਣੇ ਬਣੇ ਹੋਏ ਆ।
ਦਰਾਜ ਵਗੈਰਾ ਬਹੁਤ ਸੋਹਣੇ ਨੇ।
ਸਾਈਜ਼ ਸਾਡੇ ਕੋਲੇ ਹੈਗਾ ਸਾਰੇ ਤਰ੍ਹਾਂ ਦਾ ਇਹਦੇ ਚ, 2.5 4, 2.5 5, ਇਹ ਸਾਰੇ ਆਪਣੇ ਆਪ ਦੇ ਬਣੇ ਹੋਏ ਆ। ਮੰਨ ਲਓ ਤੁਸੀਂ ਘਰੇ ਤਿਆਰ ਕਰਵਾ ਰਹੇ ਹੋ ਨਾ, ਸੇਮ ਉਸੇ ਤਰ੍ਹਾਂ ਪ੍ਰੈਸ ਟੇਬਲ ਬਣਿਆ ਹੋਇਆ ਹੈਗਾ।
ਬਾਕੀ ਜ਼ਰੂਰੀ ਨਹੀਂ ਤੁਸੀਂ ਇਹੀ ਪ੍ਰੈਸ ਟੇਬਲ ਖਰੀਦਣਾ, ਬਾਈ ਹੋਰਾਂ ਤੋਂ ਸਪੈਸ਼ਲ ਡਿਮਾਂਡ ਦੇ ਉੱਪਰ ਆਪਣਾ ਤਿਆਰ ਵੀ ਕਰਵਾ ਸਕਦੇ ਹੋ। ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ, ਇਹਦੇ ਉੱਪਰ ਕਾਲ ਕਰ ਲਓ। ਸੋ ਜਿਹੋ ਜਿਹਾ ਪ੍ਰੈਸ ਟੇਬਲ ਕਹੋਗੇ ਜਾਂ ਜਿਹੋ ਜਿਹੀ ਵੀ ਫਰਨੀਚਰ ਦੀ ਤੁਸੀਂ ਡਿਮਾਂਡ ਕਹੋਗੇ, ਤੁਹਾਨੂੰ ਰੈਡੀ ਮਿਲ ਜੂਗਾ।
LED stand ਦਾ ਵੀ ਤੁਸੀਂ ਸਾਈਜ਼ ਜਿਹੜਾ ਮਰਜ਼ੀ ਲੈ ਲਓ, ਕਲਰ ਜਿਹੜਾ ਮਰਜ਼ੀ ਲੈ ਲਓ, ਤੁਸੀਂ 55 ਇੰਚੀ LED ਤੱਕ ਤੁਸੀਂ ਲਾ ਸਕਦੇ ਹੋ ਸਾਡੇ ਕੋਲ।
ਇੱਧਰ। ਠੀਕ ਹੈ ਜੀ। ਸੋ ਇੱਧਰ ਲੈ ਵੀ ਦਿਖਾ ਦੇ ਬਈ, ਆ ਬਹੁਤ ਸੋਹਣਾ ਡਿਜ਼ਾਈਨ ਆ, ਦੇਖੋ ਕਲਰ ਵੀ ਬਹੁਤ ਸੋਹਣਾ ਗਾ ਸਨਮੈਕੇ ਦਾ, ਮੈਚਿੰਗ ਵਗੈਰਾ ਹੋ ਜਾਂਦੀ ਹੈ ਜੀ, ਹਨਾ।
ਉਸੇ ਤਰ੍ਹਾਂ ਬਾਈ
ਤੇ ਇੱਧਰ ਅੱਗੇ ਅਲਮਾਰੀਆਂ ਆ ਗਈਆਂ ਬਾਈ, ਹਨਾ।
ਹਾਂ, ਇਸ ਤਰ੍ਹਾਂ ਤੁਸੀਂ ਅਲਮਾਰੀ ਦੇਖੋ, UV board ਦੇ ਵਿੱਚ ਹੈ, ਬਹੁਤ ਵਧੀਆ ਹੈਵੀ ਕੁਆਲਿਟੀ ਚ ਅਲਮਾਰੀ ਹੈ। ਇਹ ਬਾਈ ਆਪਣੀ ਸਾਰੀ ਖੁਦ ਦੀ ਮੈਨੂਫੈਕਚਰਿੰਗ ਹੈ, ਬਾਹਰੋਂ ਅਸੀਂ ਕੁਝ ਨਹੀਂ ਲੈ ਕੇ ਆਉਂਦੇ। ਇਹ ਹਰ ਇੱਕ ਚੀਜ਼ ਦੀ ਦੇਖੋ, ਤੁਸੀਂ ਇਹਦੇ ਚ ਲੈ ਸਕਦੇ ਹੋ ਲੱਕੜ ਦੇ ਵਿੱਚ ਔਰ ਲੋਹੇ ਦੇ ਵਿੱਚ।
ਠੀਕ ਹੈ ਜੀ। ਸੋ ਇੱਧਰ ਤੇ ਅੱਗੇ ਲੋਹੇ ਦੀਆਂ ਅਲਮਾਰੀਆਂ ਆ ਗਈਆਂ ਬਾਈ, ਹਨਾ।
ਲੋਹੇ ਦੀ ਅਲਮਾਰੀ ਬਾਈ ਤੁਹਾਨੂੰ ਬਹੁਤ ਸੁਪੀਰੀਅਰ ਅਲਮਾਰੀ ਮਿਲੂਗੀ। ਪਹਿਲੀ ਗੱਲ ਤੁਸੀਂ ਲੌਕ ਵਗੈਰਾ ਚੈੱਕ ਕਰੋ।
ਸਭ ਤੋਂ ਪਹਿਲਾਂ ਬਾਈ ਇਹ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਕਿੱਥੋਂ ਦੇ ਸਟਾਰਟ ਹੋ ਜਾਂਦਾਗਾ?
ਇਹਦਾ ਲੋਹੇ ਦੀ ਅਲਮਾਰੀ ਦਾ ਬਾਈ ਜੀ ਜਿਹੜੀ ਭੱਠੀ ਪੈਂਟ ਆ, ਲਗਭਗ 16 16,500 ਤੋਂ ਲੌਕ ਰੇਟ ਸਟਾਰਟ ਹੋ ਜਾਂਦਾ ਆਪਣਾ।
ਇਸ ਟਾਈਪ ਦੀ ਅਲਮਾਰੀ ਹੈ ਜਿਹੜੀ ਸੇਮ, ਦੇਖੋ ਅਲਮਾਰੀ ਬਹੁਤ ਵੱਡੀ ਆ, ਕੱਪ ਬੋਰਡ ਹੀ ਆ ਪੂਰਾ ਬਣਿਆ ਬਣਾਇਆ।
ਇਸ ਟਾਈਪ ਦੀ ਅਲਮਾਰੀ ਆ ਔਰ ਬਹੁਤ ਬਣਿਆ ਹੈਗਾ, ਕਲਰ ਆਪਸ਼ਨ ਵੀ ਬਹੁਤ ਆ ਆਪਣੇ ਕੋਲ, ਕੁਆਲਿਟੀ ਵਾਈਜ਼।
ਤੇ ਬਾਕੀ ਲੌਕ ਵਗੈਰਾ ਬਹੁਤ ਸੋਹਣੇ ਨੇਗੇ, ਦੇਖੋ ਇਸ ਤਰ੍ਹਾਂ ਖੋਲਣ ਵਾਲੇ ਨੇਗੇ ਜਿੰਨੇ ਵੀ ਨੇ।
ਲੌਕ ਤੁਸੀਂ ਲਿਜਾ ਸਕਦੇ ਹੋ। ਦੇਖੋ, ਚਾਬੀ ਵਗੈਰਾ ਬਹੁਤ ਵਧੀਆ ਮਿਲੂਗੀ ਤੁਹਾਨੂੰ, ਐਵੇਂ ਨਹੀਂ ਹੈ ਵੀ ਹਰ ਇੱਕ ਲੌਕ ਨੂੰ ਹਰ ਇੱਕ ਬੰਦਾ ਆਮ ਨਾਰਮਲ ਤੌਰ ਤੇ ਖੋਲ ਲੂਗਾ।
ਤੇ ਬਾਈ ਇੱਧਰ ਪੇਟੀਆਂ ਆ ਗਈਆਂ, ਹੁਣ ਜੇ ਪੇਟੀਆਂ ਦੀ ਗੱਲ ਕਰੀਏ ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਪੇਟੀ ਬਾਈ ਜੀ ਆਪਣੇ ਕੋਲੇ ਸਾਰੇ ਸਾਈਜ਼ ਮਿਲਣਗੇ, 6x3, 6x4, 7 ਦੀ ਹਰ ਇੱਕ ਸਾਈਜ਼ ਲੈ ਲਓ ਤੁਸੀਂ। ਇਹ ਪੇਟੀ ਬਹੁਤ ਵਧੀਆ ਗੋਦਰੇਜ ਦੇ ਵਿੱਚ ਤਿਆਰ ਕੀਤੀ ਹੋਈ ਆ, ਜਿਹੜਾ ਮਰਜ਼ੀ ਵੇਟ 'ਚ ਤੁਸੀਂ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
ਬਾਕੀ ਕਲਰ ਕੰਬੀਨੇਸ਼ਨ ਆ ਜਿਹੜਾ ਬਹੁਤ ਸੋਹਣਾ ਕੀਤਾ ਹੋਇਆ, ਦੇਖੋ ਵਾਈਟ ਦੇ ਨਾਲ ਜਿਵੇਂ ਇਦਾਂ ਢੱਕਣ ਅਲੱਗ ਪਤਾ ਲੱਗਦਾ ਇੱਥੋਂ ਢੱਕਣ ਖੁੱਲਣਾ ਇੰਨਾ ਪੇਟੀ ਦਾ। ਤੇ ਬਾਕੀ ਇੱਧਰ ਜਿਵੇਂ ਇਹ ਲੌਕ ਵਾਲਾ ਦਰਾਜ ਬਣਿਆ ਹੋਇਆ ਹੈਗਾ, ਇਹਨੂੰ ਲੌਕ ਲੱਗਿਆ ਹੋਇਆ ਹੈਗਾ।
ਇਹ ਅਲੱਗ ਦਰਾਜ ਬਣਿਆ ਹੋਇਆ।
ਤੇ ਬਾਕੀ ਬਹੁਤ ਸੋਹਣਾ ਬਾਈ, ਤੁਸੀਂ ਦੇਖ ਸਕਦੇ ਹੋਗੇ।
ਆਹ ਕਰੋਕਰੀ ਵਾਲੀ ਅਲਮੀਰਾ ਵਗੈਰਾ ਆ ਗਈ, ਅੱਜ ਕੱਲ੍ਹ ਰਸੋਈ ਚ ਲਾਉਣ ਨੂੰ ਬਾਈ ਜੀ ਬਹੁਤ ਵਧੀਆ, ਅੱਜ ਕੱਲ੍ਹ ਇਸ ਚੀਜ਼ ਦਾ ਟ੍ਰੈਂਡ ਹੈ ਇਹਦਾ।
ਕਿਉਂਕਿ ਜੇ ਘਰੇ ਤਿਆਰ ਕਰਵਾਉਣੇ ਆਪਾਂ ਨੂੰ ਕਿੰਨੀ ਤਾਂ ਲੇਬਰ ਪੈ ਜਾਂਦੀ ਹੈ ਬਈ, ਉਹਨਾਂ ਵਿੱਚ ਬਹੁਤ ਜ਼ਿਆਦਾ ਖਰਚੇ ਪੈ ਜਾਂਦੇ ਨੇਗੇ। ਤੇ ਬਹੁਤ ਸੋਹਣੀ ਚੀਜ਼ ਬਣੀ ਹੋਈ ਆ।
ਦੇਖੋ ਤੁਸੀਂ
ਤੇ ਬਾਕੀ ਇੱਕ ਆਫਿਸ ਚੇਅਰ ਵੀ ਪਈ ਆ ਬਾਈ ਹੋਰਾਂ ਕੋਲ, ਇਹ ਵੀ ਮਿਲ ਜਾਂਦੀਆਂ ਨੇ ਜੇ ਕਿਸੇ ਨੇ ਲੈਣੀਆਂ ਨੇਗੀਆਂ।
ਆਫਿਸ ਚੇਅਰ ਵੀ ਮਿਲ ਜਾਂਦੀ ਹੈ ਬਾਈ ਜੀ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੂਗੀ। ਪਲਾਸਟਿਕ ਚੇਅਰ ਹੋ ਗਈ, ਆਫਿਸ ਚੇਅਰ ਹੋ ਗਈ, ਬਹੁਤ ਵੈਰਾਈਟੀ ਤੁਹਾਨੂੰ ਇੱਕ ਛੱਤ ਦੇ ਥੱਲੇ ਬਹੁਤ ਕੁਝ ਮਿਲੂਗਾ।
ਸੋ ਬਾਈ ਅੱਗੇ ਆਉਣ ਵਾਲਾ ਜਿਵੇਂ ਸੀਜ਼ਨ ਆ ਰਿਹਾ, ਹੁਣ ਸਰਦੀ ਆ ਜੂਗੀ ਨਾ, ਬਾਰਿਸ਼ਾਂ ਤਾਂ ਹੁਣ ਸ਼ੁਰੂ ਹੋ ਗਈਆਂ, ਤੇ ਗੀਜ਼ਰ ਵਗੈਰਾ ਸਟਾਰਟ ਹੋ ਜਾਣਗੇ।
ਜੀ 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 ਗੀਜ਼ਰ ਵਗੈਰਾ ਆਪਣੇ ਕੋਲ ਹਰ ਇੱਕ ਬ੍ਰਾਂਡ ਦਾ ਮਿਲੂਗਾ ਬਾਈ, ਲਾ ਕੇ 3 ਲੀਟਰ ਤੋਂ ਲੈ ਕੇ 25 ਲੀਟਰ ਤੱਕ ਦਾ ਜੋ ਮਰਜ਼ੀ ਲਓ ਸਾਡੇ ਤੋਂ।
ਜੇ ਸਸਤੇ ਤੋਂ ਸਸਤੇ ਗੀਜ਼ਰ ਦੀ ਗੱਲ ਕਰੀਏ, ਕਸਟਮਰ ਨੂੰ 25 ਲੀਟਰ ਵਾਲਾ ਗੀਜ਼ਰ ਕੀ ਰੇਟ ਤੋਂ ਜਿਹੜਾ ਸਟਾਰਟ ਹੋ ਜਾਊਗਾ?
ਹਾਂਜੀ ਬਾਈ, ਸਸਤੇ ਦੀ ਗੱਲ ਕਰੀਏ ਤਾਂ ਚਾਹੇ ਤੁਸੀਂ 3000 ਦਾ ਲੈ ਲਓ, ਪਰ ਅੱਜ ਕੱਲ੍ਹ ਨਾ ਸਸਤਾ ਲੈਣ ਦਾ ਕੋਈ ਫਾਇਦਾ ਨਹੀਂ, ਉਹਦਾ ਨੁਕਸਾਨ ਬਹੁਤ ਜ਼ਿਆਦਾ।
ਠੀਕ ਆ।
ਕਸਟਮਰ ਨੂੰ ਅਸੀਂ ਅਵੇਅਰ ਕਰਦੇ ਹਾਂ। ਚਲੋ ਵਧੀਆ ਗੱਲ ਆ, ਤੁਸੀਂ ਵਧੀਆ ਸਵਾਲ ਕੀਤਾ, ਕਿਉਂਕਿ ਉਹਦੀ ਰਾਡ ਨਾ ਛੇਤੀ ਖਰਾਬ ਹੋ ਜਾਂਦੀ ਹੈ ਤੇ ਕਰੰਟ ਆਉਣ ਦੀ ਬਹੁਤ ਪ੍ਰੋਬਲਮ ਆਉਂਦੀ ਹੈ।
ਠੀਕ ਆ ਜੀ।
ਤੁਸੀਂ ਕੋਈ ਵੀ ਗੀਜ਼ਰ ਲਓ, ਕਿਸੇ ਕੰਪਨੀ ਦਾ ਲਓ, ਜਿਵੇਂ ਮੰਨ ਲਓ ਗੋਦਰੇਜ ਹੋ ਗਿਆ, ਮੰਨ ਲਓ ਵੋਲਟਾਸ ਹੋ ਗਿਆ, ਖਤਾਨ ਹੋ ਗਿਆ, ਚੰਗੀਆਂ ਕੰਪਨੀਆਂ ਦਾ ਲਓਗੇ, ਇਹਨਾਂ ਦੀਆਂ ਗਰੰਟੀਆਂ ਵਾਰੰਟੀਆਂ 5-5 ਸਾਲ ਦੀਆਂ ਨੇ।
ਬਾਕੀ ਇਹਨਾਂ ਦੇ ਰਾਡ ਨੇ ਮਤਲਬ ਵਧੀਆ ਮੈਗਨੀਸ਼ੀਅਮ ਰਾਡ ਵਗੈਰਾ ਪਾਏ ਹੁੰਦੇ ਨੇ ਨਾ, ਜਿਨ੍ਹਾਂ ਨਾਲ ਛੇਤੀ ਦਿੱਕਤ ਨਹੀਂ ਆਉਂਦੀ, ਕਿਉਂਕਿ 5-5 ਸਾਲ ਤਾਂ ਬਾਈ ਇਹਨਾਂ ਦੇ ਰਾਡ ਦੀ ਦਿੱਕਤ ਨਹੀਂ ਆਉਂਦੀ।
ਵਧੀਆ, ਹਾਂਜੀ ਜੀ ਜੀ, ਇਹਨਾਂ 'ਚ ਦਿੱਕਤ ਨਹੀਂ ਆਉਂਦੀ ਇਹਦੇ 'ਚ।
ਬਾਕੀ ਟੈਂਕ ਵਗੈਰਾ ਦੀ ਤਾਂ ਗਾਰੰਟੀ ਫੁੱਲ ਹੀ ਹੁੰਦੀ ਹੈ ਕਿ 10-10 ਸਾਲ ਦੀ।
10 ਸਾਲ ਦੀ ਟੈਂਕ ਦੀ ਹੁੰਦੀ ਹੈ ਜੀ।
ਤੇ ਬਾਕੀ ਅੱਗੇ ਤੁਹਾਨੂੰ ਦਿਖਾ ਦਿੰਦੇ ਇੱਧਰ ਅਲਮਾਰੀਆਂ ਬੱਚਿਆਂ ਵਾਲੀਆਂ ਵੀ ਪਈਆਂ ਨੇਗੀਆਂ, ਜਿਵੇਂ ਬੱਚਿਆਂ ਨੂੰ ਸਟੱਡੀ ਵਾਸਤੇ ਅਲਮਾਰੀਆਂ ਵੀ ਪਈਆਂ ਨੇ ਅੱਗੇ, ਜਿਵੇਂ ਆਹ ਆਪਣੇ ਆਮ ਯੂਜੇਜ ਵਾਸਤੇ ਨਹੀਂ ਆ, ਲੱਕੜ ਦੀਆਂ ਬੋਰਡ ਦੀਆਂ ਬਣੀਆਂ ਹੋਈਆਂ ਅਲਮਾਰੀਆਂ।
ਕਲਰ ਆਪਸ਼ਨ ਦੇ ਵਿੱਚ, ਹਾਂਜੀ ਦੇਖੋ,
ਇੱਧਰ ਆਹ ਦੇਖੋ, ਇੱਧਰ ਛੋਟੇ ਬੀਮ ਵਾਲੀਆਂ ਅਲਮਾਰੀਆਂ।
ਮੈਂ ਬਾਹਰ ਕਰ
ਸੋ ਬੱਚਿਆਂ ਵਾਸਤੇ ਸਪੈਸ਼ਲੀ ਬਈ ਛੋਟੇ ਬੀਮ ਵਾਲੀਆਂ ਜਾਂ ਗਾਹਾਂ ਮਿੱਕੀ ਮਾਊਸ ਵਾਲੀਆਂ ਅਲਮਾਰੀਆਂ ਵੀ ਪਈਆਂ ਨੇਗੀਆਂ, ਹੋਰ ਵੀ ਕਾਫੀ ਜ਼ਿਆਦਾ ਕਾਰਟੂਨ ਨਾਲ ਰਿਲੇਟਡ ਇੰਟਰਸਟ ਦੀਆਂ ਅਲਮਾਰੀਆਂ ਮਿਲ ਜਾਣਗੀਆਂ। ਸੋ ਬਾਈ ਇਹਨਾਂ ਦਾ ਕੀ ਹਿਸਾਬ ਕਿਤਾਬ ਬਣ ਜਾਂਦਾ?
ਇਹਦਾ ਨਾ ਬਾਈ, ਇਹਦੀ ਕੁਆਲਿਟੀ ਬਹੁਤ ਸੁਪੀਰੀਅਰ ਆ ਗਈ, ਆਮ ਨਹੀਂ ਹੈਗੀ, ਵੈਸੇ ਹੀ ਖਰਾਬ ਹੋ ਜਾਊਗੀ। ਸਾਡੇ ਕੋਲੋਂ ਕਿਹੜੇ ਮਰਜ਼ੀ ਸਾਈਜ਼ ਦੇ ਵਿੱਚ ਤੁਸੀਂ ਅਲਮਾਰੀ ਤਿਆਰ ਆਪਦੀ ਆਪ ਕਰਵਾ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਇਸ ਤਰ੍ਹਾਂ ਦੀ। ਹਰ ਇੱਕ
ਸੋ ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜਾ ਆਹ ਚੀਜ਼ ਇਹਦੇ ਪਿਓਰ ਬੋਰਡ ਨਾਲ ਤਿਆਰ ਕੀਤੀ ਹੋਈ ਆ, ਕੋਈ ਉਹ ਚੀਜ਼ ਨਹੀਂ ਗੱਤਾ ਜਾਨੀ ਵਿੱਚ ਲਾਇਆ ਹੋਇਆ, ਕਿਉਂਕਿ ਜਿਹੜੀਆਂ ਬੱਚਿਆਂ ਵਾਸਤੇ ਅਲਮਾਰੀਆਂ ਬਣੀਆਂ ਹੁੰਦੀਆਂ ਨੇ ਉਹ ਆਮ ਤੌਰ ਤੇ ਹਲਕੀਆਂ ਹੁੰਦੀਆਂ ਨੇ। ਸੋ ਇਹ ਅਲਮਾਰੀ ਨੂੰ ਜੇ ਤੁਸੀਂ ਇਸ ਤਰ੍ਹਾਂ ਆਪਾਂ ਉਰਾਂ ਪਰਾਂ ਹਿਲਾਉਂਦੇ ਆ ਤਾਂ ਪਤਾ ਲੱਗਦਾ ਇਹਦੇ ਵਜਨ ਦਾ, ਬਾਕੀ ਵੀ ਬੋਰਡ ਲੱਗਿਆ ਹੋਇਆਗਾ। ਬਹੁਤ ਵਧੀਆ ਕੁਆਲਿਟੀ ਦੀ ਬਣੀ ਹੋਈ ਅਲਮਾਰੀ। ਤੇ ਬਾਕੀ ਅੱਜ ਤੁਹਾਨੂੰ ਗਾਹਾਂ ਵੀ ਦਿਖਾ ਦਿੰਦੇ ਹਾਂ, ਮਿੱਕੀ ਮਾਊਸ ਵਾਲੀ ਅਲਮਾਰੀ ਵੀ ਪਈ ਆ ਤੇ ਕੂਲਰ ਵਗੈਰਾ ਇੱਧਰ ਸਟਾਕ ਕੋਈ ਦਿੱਕਤ ਹੀ ਹੈ ਨਹੀਂ ਤੁਹਾਨੂੰ। LEDਆਂ ਵਗੈਰਾ ਜੋ ਵੀ ਪ੍ਰੈਸ ਫਰਿੱਜ ਜਿਹੜੀ ਵੀ ਚੀਜ਼ ਦੀ ਲੋੜ ਆ ਬਾਈਆਂ ਕੋਲੇ ਫੁੱਲ ਸਟਾਕ ਮਿਲ ਜੂ, ਗੋਦਾਮ ਭਰੇ ਪਏ ਨੇ ਇਹਨਾਂ ਕੋਲੇ। ਸੋ ਆਹ ਦੇਖੋ, ਆਹ ਮਿੱਕੀ ਮਾਊਸ ਵਾਲੀ ਆ ਜਿਹੜੀ ਅਲਮਾਰੀ ਬਣੀ ਹੋਈ ਆ, ਤੇ ਥੱਲੇ ਮੋਟੂ ਪਤਲੂ ਵੀ ਨੇ ਇਹਦੇ ਉੱਤੇ, ਦਰਾਜ ਵਗੈਰਾ ਵਿੱਚ ਪ੍ਰੋਪਰ ਹੈਗੇ ਨੇ ਬਣੇ ਹੋਏ।
ਉੱਪਰ ਵੀ ਬਹੁਤ ਵੱਡੇ ਆਫਰ ਨੇ, ਜਿਵੇਂ ਤੁਹਾਨੂੰ ਦੱਸਿਆ ਹਰ ਇੱਕ ਇਲੈਕਟ੍ਰੋਨਿਕਸ ਜਾਂ ਫਰਨੀਚਰ ਦਾ ਜਿੰਨਾ ਵੀ ਸਮਾਨ ਆ, ਸਾਰੇ ਦੇ ਉੱਪਰ ਬਾਈ ਹੋਰਾਂ ਨੇ ਆਫਰ ਲਾਏ ਨੇ। ਆਫਰਾਂ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ। ਸੋ ਬਾਈ, LED ਦੇ ਉੱਪਰ ਕੀ ਆਫਰ ਲਾਏ ਹੋਏ ਨੇ ਆਪਾਂ ਨੇ?
ਬਾਈ ਜੀ, LED ਆਪਣੇ ਕੋਲੋਂ 32 ਇੰਚੀ ਤੋਂ ਲੈ ਕੇ 55 ਇੰਚੀ ਤੱਕ ਤੁਸੀਂ ਲਿਜਾ ਸਕਦੇ ਹੋ ਔਰ ਜਿਹੜੀ ਮਰਜ਼ੀ LED ਲੈ ਲਓ, ਉਹਦੀ ਇੰਸਟਾਲੇਸ਼ਨ ਬਿਲਕੁਲ ਫ੍ਰੀ ਹੋਊਗੀ।
ਠੀਕ ਹੈ ਜੀ। ਸੋ ਕਿਹੜੀਆਂ ਕਿਹੜੀਆਂ ਕੰਪਨੀਆਂ ਮਿਲ ਜਾਣਗੀਆਂ ਬਾਈ?
ਆਪਣੇ ਕੋਲ ਇਸ ਟਾਈਮ ਬਾਈ ਜੀ ਜਿਹੜੀ LED ਪਈ ਹੈ, ਕੈਲਵੀਲੇਟਰ ਪਿਆ, BPL ਪਿਆ ਗਾ, ਓਨੀਡਾ ਪਈ ਆ, ਲੋਇਡ ਪਈ ਆ, ਜਿਹੜੇ ਮਰਜ਼ੀ ਬ੍ਰਾਂਡ ਦੀ ਤੁਸੀਂ LED ਲੈ ਲਓ, ਇੰਸਟਾਲੇਸ਼ਨ ਬਿਲਕੁਲ ਫ੍ਰੀ ਕਰਾ ਕੇ ਦੇਵਾਂਗੇ ਔਰ ਕਿਸ਼ਤਾਂ ਤੇ ਜਿਹੜੀ ਮਰਜ਼ੀ ਕਿਸ਼ਤ ਬਣਵਾ ਲਓ, ਕਸਟਮਰ ਦੀ ਕਿਸ਼ਤ ਬਣ ਜੂ ਉਸ ਹਿਸਾਬ ਨਾਲ।
ਠੀਕ ਹੈ ਜੀ। ਸੇਮ ਹੀ ਪ੍ਰੋਸੈਸ ਆ ਕਿਸ ਦਾ, ਜੇ ਕਿਸੇ ਦਾ ਬਜਾਜ ਜਾਂ HDB ਦਾ ਫਾਈਨੈਂਸ ਦਾ ਜਿਹੜਾ ਕਾਰਡ ਆ ਤੁਹਾਡਾ ਬੰਦ ਹੈਗਾ, ਤਾਂ ਬਾਈ ਨੇ ਜਿਵੇਂ ਪਹਿਲਾਂ ਵੀ ਜਾਣਕਾਰੀ ਦਿੱਤੀ ਆ, ਫਿਰ ਫਿਰ ਤੁਹਾਨੂੰ ਰਿਪੀਟ ਕਰਦੇ ਆ, ਤੁਹਾਡਾ ਜਿਹੜਾ ਕਾਰਡ ਆ ਉਹ ਚਲਵਾ ਦਾਂਗੇ ਜਾਂ ਫਿਰ ਤੁਹਾਨੂੰ ਨਵੇਂ ਸਿਰੇ ਕਿਸੇ ਹੋਰ ਕੰਪਨੀ ਦੇ ਕੋਲੋਂ ਫਾਈਨੈਂਸ ਕਰਵਾ ਕੇ ਤੁਹਾਡੀਆਂ ਕਿਸ਼ਤਾਂ ਬਣਾ ਦਾਂਗੇ। ਮਤਲਬ ਕੀ ਆ, ਕਸਟਮਰ ਨੂੰ ਮੁੜਨ ਨਹੀਂ ਦਿੰਦੇ, ਨਾ ਕੋਈ ਜਿਹੜਾ ਕੈਸ਼ ਪੇਮੈਂਟ ਦਾ ਕੋਈ ਧੱਕਾ ਹੈਗਾ ਇੱਥੇ। ਤੁਹਾਨੂੰ ਨਾਲ ਦੀ ਨਾਲ ਜਿਹੜਾ ਫਾਈਨੈਂਸ ਕਰਕੇ ਦੀਆਂ ਕਿਸ਼ਤਾਂ ਬਣਾ ਕੇ ਦਿੱਤੀਆਂ ਜਾਣਗੀਆਂ। ਕਾਰਡ ਚੱਲਦਾ ਬੇਸ਼ੱਕ ਨਹੀਂ ਚੱਲਦਾ, ਉਹ ਮੈਟਰ ਨਹੀਂ ਕਰਦਾ। ਸੋ ਬਾਕੀ ਜਿਹੜਾ 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਬਾਈ ਕਹਿੰਦਾ ਵੱਡਾ ਆਫਰ ਹੈਗਾ ਵੀ ਤੁਹਾਨੂੰ ਜਿਹੜੀ ਡਿਲੀਵਰੀ ਆ ਉਹ ਬਿਲਕੁਲ ਫ੍ਰੀ ਦਿੱਤੀ ਜਾਊ। ਇੰਸਟਾਲੇਸ਼ਨ ਬਾਰੇ ਤੁਹਾਨੂੰ ਦੱਸਤਾ, ਤੁਹਾਡੇ ਘਰੇ LED ਮਿਸਤਰੀ ਖੁਦ ਜਾ ਕੇ ਫਿੱਟ ਕਰਕੇ ਆਊਗਾ। ਸੋ ਬਾਈ, 32 ਇੰਚ ਦਾ ਕੀ ਰੇਟ ਤੋਂ ਸਟਾਰਟ ਹੋ ਜਾਂਦੀ ਆ?
32 ਇੰਚੀ ਆਪਣੇ ਕੋਲੇ ਬਾਈ ਜੀ ਵੈਸੇ ਲੋਕਲ ਦੇ ਤੌਰ ਤੇ ਕਰੀਏ ਤਾਂ 6500 7000 ਤੋਂ ਸਟਾਰਟ ਹੋ ਜਾਂਦੀ ਹੈ, ਪਰ ਮੈਂ ਕਸਟਮਰ ਨੂੰ ਇਹੀ ਕਹਿਣਾ ਵੀ ਇੱਕ ਵਾਰ ਚੀਜ਼ ਲੈਤੀ ਜਾਂਦੀ ਹੈ, ਵਧੀਆ ਕਿਸੇ ਕੰਪਨੀ ਦੀ ਲਓ ਔਰ ਬਾਰ-ਬਾਰ ਨਹੀਂ ਲੈਤੀ ਜਾਂਦੀ।
ਠੀਕ ਹੈ ਜੀ।
ਕੰਪਨੀ ਦੀ LED ਵੀ ਲਗਭਗ 10-12 ਹਜ਼ਾਰ ਰੁਪਏ ਦੀ ਮਿਲ ਜੂ, ਜ਼ਿਆਦਾ ਮਹਿੰਗੀ ਨਹੀਂ ਹੈ।
ਗਾਰੰਟੀ ਵਾਰੰਟੀ ਦਾ ਕੀ ਪ੍ਰੋਸੈਸ ਆ ਬਾਈ ਇਹਨਾਂ ਦਾ?
ਗਾਰੰਟੀ ਵਾਰੰਟੀ ਬਾਈ ਜੀ 2 ਸਾਲ ਦੀ ਇਸ ਟਾਈਮ ਚੱਲ ਰਹੀ ਹੈਗੀ, ਦੀਵਾਲੀ ਕਰਕੇ ਆਫਰ ਆ ਵੀ 2 ਸਾਲ ਦੀ ਅਸੀਂ ਤੁਹਾਨੂੰ ਗਾਰੰਟੀ ਵਾਰੰਟੀ ਦਵਾਵਾਂਗੇ।
ਠੀਕ ਆ। ਸੋ ਕੰਪਨੀ ਵਾਲਾ ਘਰੇ ਆ ਕੇ ਠੀਕ ਕਰਕੇ ਜਾਊ, ਕਸਟਮਰ ਕੇਅਰ ਨੂੰ ਕਾਲ ਕਰਨੀ ਆ, ਹਨਾ ਜੀ?
ਹਾਂਜੀ, ਕੋਈ ਵੀ ਦਿੱਕਤ ਆਉਂਦੀ ਹੈ। ਜੀ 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 ਬਾਈ ਜੀ,
ਤੇ ਬਾਕੀ ਜੇ ਕਈ ਵਾਰੀ ਕੋਈ ਪਿੰਡਾਂ ਦੇ ਵਿੱਚ ਆਮ ਮਤਲਬ ਕੀ ਆ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਕੰਪਨੀ ਨਾਲ ਕਸਟਮਰ ਨਾਲ ਕੰਟੈਕਟ ਕਰਨ ਦਾ ਨਹੀਂ ਪਤਾ ਹੁੰਦਾ, ਤਾਂ ਉਹ ਤੁਹਾਡੇ ਕੋਲੇ ਪਹੁੰਚ ਸਕਦਾ?
ਉਹ ਸਾਡੇ ਨਾਲ ਸਿੱਧਾ ਕੰਟੈਕਟ ਕਰੋ, ਕੰਪਨੀ ਨਾਲ ਤੁਹਾਡਾ ਕੋਈ ਸਿਸਟਮ ਨਹੀਂ ਬਾਈ, ਤੁਸੀਂ ਡਾਇਰੈਕਟ ਸਾਨੂੰ ਮਿਲੋ।
ਠੀਕ ਆ। ਸੋ ਬਾਈ, ਕਿਸੇ ਮਰਜ਼ੀ ਕੰਪਨੀ ਦੀ ਜਿਹੜੀ LED ਤੁਸੀਂ ਇੰਸਟਾਲ ਕਰਵਾਓ ਘਰੇ, ਜੇ ਤੁਸੀਂ ਕਸਟਮਰ ਕੇਅਰ ਨੂੰ ਨਹੀਂ ਕਾਲ ਕਰਨੀ ਤਾਂ ਬਾਈ ਹੋਰਾਂ ਕੋਲੇ ਆਓ, 2 ਸਾਲ ਤੁਹਾਨੂੰ ਇਹ ਖੁਦ ਗਾਰੰਟੀ ਜਿਹੜੀ ਭੁਗਤਾ ਕੇ ਦੇਣਗੇ ਕੰਪਨੀ ਵਾਲਿਆਂ ਤੋਂ। ਉਹਨਾਂ ਨਾਲ ਕਾਲ ਕੰਟੈਕਟ ਕਰਕੇ ਤੁਹਾਡੇ ਘਰੇ ਜਿਹੜੀ LED ਉਹ ਠੀਕ ਕਰਨ ਆਉਣਗੇ। ਸੋ ਬਾਈ, ਹੋਰ ਕਿਸੇ ਆਫਰ ਦੀ ਜਾਣਕਾਰੀ ਜਾਂ ਕੋਈ?
ਆਫਰ ਬਾਈ ਜੀ ਮੈਂ ਇਹੀ ਕਹਿਣਾ ਕਸਟਮਰ ਨੂੰ, ਤੁਸੀਂ ਸਾਰੀ ਥਾਂ ਤੋਂ ਜੇ ਕਿਸੇ ਦਾ ਵਿਆਹ ਦਾ ਕੋਈ ਪ੍ਰੋਗਰਾਮ ਆ ਤਾਂ ਟਰਾਈ ਮਾਰ ਕੇ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਬਹੁਤ ਵੱਡੇ ਫਾਇਦੇ ਹੋਣਗੇ ਕਸਟਮਰ ਦੇ, ਇਹ ਮੈਂ ਕਹਿਣਾਗਾ। ਧੰਨਵਾਦ ਬਾਈ, ਤੇ ਡਿਲੀਵਰੀ ਫ੍ਰੀ ਦਿੱਤੀ ਜਾਊ 20 ਕਿਲੋਮੀਟਰ ਤੱਕ।
ਸੋ ਦੋਸਤੋ, ਬਾਈ ਹੋਰਾਂ ਕੋਲੇ ਤੁਸੀਂ ਸਾਰੇ ਕਿਤੇ ਆਪਣੇ ਜਿਹੜੇ ਰੇਟ ਟਰਾਈ ਕਰਕੇ ਆ ਸਕਦੇ ਹੋ। MR furniture house, Roorkee road ਦੇ ਉੱਪਰ ਇਹਨਾਂ ਦੀ ਦੁਕਾਨ ਆ ਸਰਦੂਲਗੜ੍ਹ ਦੇ ਵਿੱਚ। ਸੋ ਜਿੱਥੇ ਵੀ ਤੁਸੀਂ ਰੇਟ ਟਰਾਈ ਕਰਕੇ ਆਓਗੇ, ਇਹਨਾਂ ਕੋਲੇ ਰੇਟ ਦਾ ਤੁਹਾਨੂੰ ਜ਼ਰੂਰ ਡਿਫਰੈਂਸ ਮਿਲੂਗਾ, ਤੇ ਜੇ ਨਹੀਂ ਵੀ ਤਾਂ ਤੁਸੀਂ ਰੇਟ ਟਰਾਈ ਕਰਕੇ ਆ ਸਕਦੇ ਹੋਗੇ। ਜਿਹੜਾ ਰੇਟ ਤੁਸੀਂ ਇਹਨਾਂ ਨੂੰ ਦੱਸੋਗੇ, ਉਹਦੇ ਨਾਲ ਤੁਹਾਨੂੰ ਲੋਐਸਟ ਰੇਟ ਦੇ ਉੱਪਰ ਮਿਲੂਗਾ। ਤਾਂ ਬਾਕੀ ਜਿਹੜੇ ਆਫਰਾਂ ਦੀ ਜਾਣਕਾਰੀ ਤੁਹਾਨੂੰ ਦੇ ਚੁੱਕੇ ਆ, 54,000 ਦੇ ਵਿੱਚ ਜਿਹੜਾ ਕੰਬੋ ਮਿਲ ਰਿਹਾ, ਪਲੱਸ ਉਹਦੇ ਨਾਲ ਜਿਹੜਾ ਗਿਫਟ ਦੇ ਵਿੱਚ ਤੁਹਾਨੂੰ ਡਿਨਰ ਸੈੱਟ ਮਿਲ ਰਿਹਾ। ਸੋ ਬਾਈ, ਕੋਈ ਹੋਰ ਜਾਣਕਾਰੀ ਦੇਣੀ ਆਪਣੇ ਦਰਸ਼ਕਾਂ ਨੂੰ?
ਬਸ ਡਿਲੀਵਰੀ ਫ੍ਰੀ ਹੈ ਬਾਈ ਜੀ, ਦਰਸ਼ਕਾਂ ਨੂੰ ਇਹੀ ਕਹਿ ਰਹੇ ਹਾਂ ਵੀ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਤੁਹਾਨੂੰ ਕੁਆਲਿਟੀ ਤੇ ਰੇਟ ਹਰ ਇੱਕ ਚੀਜ਼ ਦਾ ਫਰਕ ਮਿਲੂਗਾ।
ਸੋ ਦੋਸਤੋ, ਡਿਸਪਲੇ ਦੇ ਨੀਚੇ ਜਿਹੜਾ ਨੰਬਰ ਚੱਲ ਰਿਹਾ ਹੈਗਾ, ਤੁਸੀਂ ਇਹਦੇ ਉੱਪਰ ਕਾਲ ਕਰਕੇ ਬਾਈ ਉਹਨਾਂ ਨਾਲ ਕੰਟੈਕਟ ਕਰੋ। ਤੁਹਾਡੇ ਘਰੇ ਬੈਠਿਆਂ ਕੋਲੇ ਵੀ ਡਿਲੀਵਰ ਹੋ ਜਾਊਗਾ ਸਮਾਨ, ਬੇਸ਼ੱਕ ਵਿਜ਼ਿਟ ਨਾ ਕਰੋ। ਜੇ ਵਿਜ਼ਿਟ ਕਰਨਾ ਤਾਂ ਸਰਦੂਲਗੜ੍ਹ ਜਿਹੜਾ ਮੇਨ ਰੋਡ ਆ ਗਿਆ ਸਰਸਾ ਮਾਨਸਾ ਵਾਲਾ, ਉਹ ਤੋਂ ਜਿਹੜਾ ਰੋੜਕੀ ਰੋਡ ਨਿਕਲਦਾ ਹੈਗਾ, ਉਹਦੇ ਉੱਪਰ ਜਾ ਕੇ MR furniture house ਨਾਲ IFL ਜਿਹੜਾ ਫਾਈਨੈਂਸ ਵਾਲਿਆਂ ਦਾ ਦਫ਼ਤਰ ਬਣਿਆ ਹੋਇਆ, ਉੱਥੇ ਵਿਜ਼ਿਟ ਕਰਕੇ ਤੁਸੀਂ furniture, electronics, AC, fridge, cooler, TV ਕੁਝ ਵੀ ਇਹਨਾਂ ਕੋਲੋਂ ਖਰੀਦ ਸਕਦੇ ਹੋਗੇ। Thank you ਜੀ।